ਐਮਐਲਏ ਸਾਹਿਬ, ਅੱਜ ਜ਼ਿਲ੍ਹੇ ਦੇ ਵਿੱਚ ਪਹਿਲ ਕਦਮੀ ਹੋਈ ਹੈ ਕਿ ਹਲਕਾ ਧਰਮਕੋਟ ਵਿੱਚ ਬੁੱਘੀਪੁਰਾ ਪਿੰਡ ਵਿੱਚ ਸਰਬਸੰਮਤੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਰੇ ਨਗਰ ਬੁੱਘੀਪੁਰੇ ਦਾ, ਜਿਨ੍ਹਾਂ ਨੇ ਇੱਕ ਚੰਗੀ ਸੋਚ ਦਾ ਸਬੂਤ ਦਿੰਦਿਆਂ ਹੋਇਆਂ ਤੇ ਜਿਹੜਾ ਪਿੰਡ ਦਾ ਏਕਾ ਕਰਕੇ ਜਿਹੜੇ ਸਾਡੇ ਉਮੀਦਵਾਰ ਸੀਗੇ ਬੀਬੀ ਨਿਰਮਲਪਾਲ ਕੌਰ ਜੀ, ਉਹਨਾਂ ਨੂੰ ਨਗਰ ਨੇ ਸਰਬਸੰਮਤੀ ਦੇ ਨਾਲ ਇੱਥੋਂ ਬਲਾਕ ਸੰਮਤੀ ਮੈਂਬਰ ਚੁਣਿਆ। ਸੋ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਾਂ। ਤੇ ਇਸ ਪਿੰਡ ਨੇ ਇੱਕ ਹੋਰ ਸਿਆਣਪ ਦਾ ਸਬੂਤ ਦਿੰਦਿਆਂ ਹੋਇਆ ਅੱਜ ਐਲਾਨ ਕੀਤਾ ਕਿ ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਇਲੈਕਸ਼ਨ ਨੇ, ਉਹਦੇ ਵਿੱਚ ਵੀ ਇੱਕ ਬੂਥ ਲੱਗੂਗਾ। ਸੋ ਅਸੀਂ ਤਾਂ ਪਹਿਲਾਂ ਚਾਹੁੰਦੇ ਹਾਂ ਕਿ ਪਿੰਡ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ ਉਹ ਕਾਇਮ ਹੋਵੇ, ਕਿਉਂਕਿ ਜਿਹੜੀਆਂ ਪਾਰਟੀਆਂ ਨੇ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜਿਹੜਾ ਆਪਸ ਦੇ ਵਿੱਚ ਜਿਹੜਾ ਭਾਈਚਾਰਾ ਉਹ ਜੇ ਇੱਕ ਵਾਰੀ ਟੁੱਟ ਜਾਈਏ ਦੁਬਾਰਾ ਨਹੀਂ ਜੁੜ ਸਕਦਾ। ਸੋ ਮੈਂ ਸਮਝਦਾ ਕਿ ਸਾਰੇ ਹੀ ਜਿੰਨੇ ਮੌਜੂਦਾ ਸਰਪੰਚ ਨੇ, ਮਨਜੀਤ ਸਿੰਘ ਸਾਬਕਾ ਸਰਪੰਚ, ਕੈਪਟਨ ਸਾਹਿਬ, ਜਿੰਨੇ ਵੀ ਇਸ ਤੋਂ ਦੀ ਸੰਗਤ ਹੈ, ਮੈਂ ਸਾਰਿਆਂ ਦਾ ਰੋਮ ਰੋਮ ਰਿਣੀ ਆ ਜਿਨ੍ਹਾਂ ਨੇ ਕਿ ਸਾਡੀ ਪਾਰਟੀ ਦੇ ਜਿਹੜੇ ਉਮੀਦਵਾਰ ਬੀਬੀ ਨਿਰਮਲਪਾਲ ਕੌਰ ਜੀ, ਉਹਨਾਂ ਨੂੰ ਸੇਵਾ ਕਰਨ ਦਾ ਜਿਹੜਾ ਹੈਗਾ ਮੌਕਾ ਦਿੱਤਾ।
ਲੱਗਦਾ ਨਹੀਂ ਕਿ ਸਰ ਹਰ ਇੱਕ ਪਿੰਡ ਨੂੰ ਇਸ ਤਰ੍ਹਾਂ ਦੀ ਪਿਰਤ ਪਾਉਣੀ ਚਾਹੀਦੀ ਹੈ ਕਿ ਵੈਰ ਵਿਰੋਧ ਤੋਂ ਬਿਨਾਂ ਜਿਹੜੀ ਵਧੀਆ ਤਰੀਕੇ ਨਾਲ ਚੋਣ ਕੀਤੀ ਜਾਏ?
ਬਿਲਕੁਲ ਜੀ, ਦੇਖੋ ਬੁੱਘੀਪੁਰ ਵਾਲੇ ਨਗਰ ਨਿਵਾਸੀਆਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ। ਇਹਨਾਂ ਨੇ ਇੱਕ ਜ਼ਿਲ੍ਹੇ ਦੇ ਵਿੱਚ ਨਵੀਂ ਪਿਰਤ ਪਾਤੀ ਆ ਤੇ ਮੈਂ ਬਾਕੀ ਵੀ ਹਲਕਾ ਨਿਵਾਸੀਆਂ ਨੂੰ, ਜ਼ਿਲ੍ਹਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਸ ਦੇ ਵਿੱਚ ਲੜਾਈ ਝਗੜੇ ਨਾਲੋਂ, ਐਵੇਂ ਇੱਕ ਦੂਜੇ ਨਾਲ ਖਿੱਚ ਖਚਾ ਕਰਨ ਤੋਂ, ਜੋ ਵੀ ਤੁਸੀਂ ਪਿੰਡ ਬਹਿ ਕੇ ਫੈਸਲਾ ਕਰਦੇ ਹੋ, ਸਾਨੂੰ ਉਹ ਸਾਡੇ ਸਿਰ ਮੱਥੇ ਆ। ਤੁਸੀਂ ਜੋ ਵੀ ਫੈਸਲਾ ਕਰ ਸਕਦੇ ਹੋ ਬਿਨਾਂ ਲੜਾਈ ਝਗੜੇ ਤੋਂ, ਤੁਸੀਂ ਪਿੰਡਾਂ ਦੇ ਜਿਹੜਾ ਵਿਕਾਸ ਆ, ਜੋ ਵੀ ਤੁਸੀਂ ਚਾਹੁੰਦੇ ਹੋ, ਕਰਾਉਣਾ ਚਾਹੁੰਦੇ ਹੋ, ਜਿਹਨੂੰ ਮਰਜ਼ੀ ਅੱਗੇ ਲਾ ਦਿਓ, ਕਿਉਂਕਿ ਸਾਡਾ ਕੰਮ ਹੈਗਾ ਇਹ ਸਰਕਾਰ ਦੇ ਵਿੱਚ ਆ ਤੇ ਪਿੰਡ ਦੇ ਵਿੱਚ ਡਿਵੈਲਪਮੈਂਟ ਹੋਵੇ, ਵਿਕਾਸ ਹੋਵੇ। ਸੋ ਜਿਹਨੂੰ ਵੀ ਤੁਸੀਂ ਅੱਗੇ ਲਾਓਗੇ ਸਾਡੇ ਵੱਲੋਂ ਸਿਰ ਮੱਥੇ। ਤੁਸੀਂ ਜਿਹਨੂੰ ਵੀ ਇਹ ਜਿਹੜੀ ਜ਼ਿੰਮੇਵਾਰੀ ਦਿਓਗੇ, ਸਾਡੇ ਵੱਲੋਂ ਉਹੀ ਬਲਾਕ ਸੰਮਤੀ ਮੈਂਬਰ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮਨਜ਼ੂਰ ਹੋਊਗਾ।
ਮਾਤਾ ਜੀ, ਪਿੰਡ ਵਾਸੀਆਂ ਨੇ ਤੁਹਾਨੂੰ ਸਰਬਸੰਮਤੀ ਨਾਲ ਬਲਾਕ ਸੰਮਤੀ ਮੈਂਬਰ ਚੁਣਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਧੰਨਵਾਦ ਕਰਦੀ ਹਾਂ ਮੈਂ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ। ਸਾਨੂੰ ਇਕਜੁੱਟ ਹੋ ਕੇ ਰਹਿਣਾ ਪੈਣਾ।
ਮਾਤਾ ਜੀ, ਸਾਰੇ ਪਿੰਡ ਨੇ ਫੈਸਲਾ ਤੁਹਾਡੇ ਤੇ ਕੀਤਾ ਕਿ ਸਰਬਸੰਮਤੀ ਕੀਤੀ ਜਾਣੀ ਚਾਹੀਦੀ ਚੋਣ ਲਈ। ਲੱਗਦਾ ਨਹੀਂ ਕਿ ਫੈਸਲੇ ਵਧੀਆ ਪਿੰਡਾਂ ਲਈ ਹੁਣ ਹੋ ਨਿਭਣਗੇ, ਲੜਾਈ ਝਗੜੇ ਮੁੱਕਣਗੇ ਜੇ ਇਸ ਤਰ੍ਹਾਂ ਫੈਸਲੇ ਹੋਣਗੇ?
ਹਾਂਜੀ, ਇਹ ਬਹੁਤ ਚੰਗਾ ਲੱਗਿਆ।
ਸਰਪੰਚ ਸਾਹਿਬ, ਅੱਜ ਪੰਚਾਇਤ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ, ਬਲਾਕ ਸੰਮਤੀ ਉਮੀਦਵਾਰ ਦੀ ਵੀ ਸਰਬਸੰਮਤੀ ਨਾਲ ਚੋਣ ਹੋਈ ਹੈ ਤੇ ਨਾਲ ਦੀ ਨਾਲ ਇੱਕ ਬੂਥ ਲਾਉਣ ਦੀ ਵੀ ਗੱਲ ਕਹੀ ਗਈ ਹੈ ਪੰਚਾਇਤ ਵੱਲੋਂ ਸਾਰੀਆਂ ਪਾਰਟੀਆਂ ਨੂੰ। ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਕਵਰੇਜ ਕਰਨ ਲਈ ਜੋ ਪਿੰਡ ਬੁੱਘੀਪੁਰਾ ਦੀ ਧਰਤੀ ਤੇ ਤੁਸੀਂ ਆਏ ਹੋ। ਅੱਜ ਬੁੱਘੀਪੁਰਾ ਦੀ ਧਰਤੀ ਤੇ ਅੱਜ ਉਹ ਪਹਿਲ ਕਦਮੀ ਹੋਈ ਆ, ਸਾਰੇ ਜ਼ਿਲ੍ਹੇ ਮੋਗੇ ਦੇ ਵਿੱਚੋਂ ਸਰਬਸੰਮਤੀ ਨਾਲ ਸਾਡੇ ਚਾਚੀ ਜੀ ਨਿਰਮਲਪਾਲ ਕੌਰ ਜੀ ਨੂੰ ਬਲਾਕ ਸੰਮਤੀ ਮੈਂਬਰ ਚੁਣਿਆ ਗਿਆ ਵਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਬਹੁਤ ਵੱਡਾ, ਬਹੁਤ ਜਿਗਰੇ ਵਾਲਾ ਫੈਸਲਾ ਸਾਡੇ ਪਿੰਡ ਵਾਸੀਆਂ ਨੇ ਲਿਆ ਵਾ। ਇਹ ਫੈਸਲੇ ਬੜੇ ਸਬੱਬੀ ਕਿਸੇ ਕਿਸੇ ਸਮਿਆਂ 'ਚ, ਕਿਸੇ ਦਹਾਕਿਆਂ ਬਾਅਦ ਹੀ ਹੁੰਦੇ ਆ। ਇੱਕ ਨਵੀਂ ਮਿਸਾਲ ਪੈਦਾ ਕਰਨ ਲਈ ਬੁੱਘੀਪੁਰੇ ਨੇ ਹਰ ਕੰਮਾਂ ਦੇ ਵਾਂਗ ਜਿਵੇਂ ਨਸ਼ੇ 'ਚ ਪਹਿਲ ਕੀਤੀ, ਕਈ ਉਦਾਹਰਨਾਂ ਬੁੱਘੀਪੁਰੇ ਦੀ ਪੰਚਾਇਤ ਵੱਲੋਂ ਸੈੱਟ ਕੀਤੀਆਂ ਗਈਆਂ। ਉਸੇ ਨੂੰ ਮੱਦੇਨਜ਼ਰ ਰੱਖਦੇ ਇੱਕ ਪਹਿਲ ਕਦਮੀ ਬੜੀ ਕੀਤੀ ਹੈ ਬੁੱਘੀਪੁਰੇ ਵਿੱਚ ਬਲਾਕ ਸੰਮਤੀ ਦੀ ਚੋਣ ਦੇ ਵਿੱਚ ਸਰਬਸੰਮਤੀ ਕਰਾਉਣ ਦੀ। ਤੇ ਨਾਲ ਦੀ ਨਾਲ ਅਸੀਂ ਇਹ ਫੈਸਲਾ ਕੀਤਾ ਸਾਰੇ ਸਰਬ ਸਾਂਝਾ ਵੀ ਪਿੰਡ ਦੇ ਵਿੱਚ ਸਿਰਫ ਇੱਕ ਹੀ ਬੂਥ ਲੱਗੂਗਾ। ਸਾਰੇ ਪਾਰਟੀ ਦੇ ਜੋ ਨੁਮਾਇੰਦੇ ਆ ਉਹ ਆਪੋ ਆਪਣਾ ਪਾਰਟੀ ਦੇ ਲਈ ਵਰਕਰ ਆ ਜਿਹੜੇ ਵਰਕ ਕਰ ਸਕਦੇ ਆ, ਪਰ ਜਿਹੜਾ ਬੂਥ ਇੱਕ ਲੱਗੂਗਾ। ਇਹਦੇ ਨਾਲ ਇੱਕ ਤਾਂ ਭਾਈਚਾਰਕ ਸਾਂਝ ਨੂੰ ਕਾਇਮ ਕੀਤਾ ਜਾਊਗਾ, ਆਪਸੀ ਰਲ ਮਿਲ ਕੇ ਰਹਿਣ ਦਾ ਸੰਦੇਸ਼ ਮਿਲਦਾ ਵਾ। ਤੇ ਅਸੀਂ ਪਿੰਡ ਵਾਲਿਆਂ ਨੇ ਤਕਰੀਬਨ ਸਾਰਿਆਂ ਨੇ ਇਕੱਠੇ ਰਹਿਣਾ ਹੁੰਦਾ, ਇਹਨਾਂ ਦੁਸ਼ਮਣੀਆਂ ਪਾਉਣ ਦਾ ਕੋਈ ਫਾਇਦਾ ਨਹੀਂ। ਇਸ ਚੀਜ਼ ਨੂੰ ਉੱਤੇ ਚੁੱਕਦੇ ਹੋਏ ਸਾਡੇ ਸਿਰ ਨੂੰ ਸਾਡੇ ਪਿੰਡ ਵਾਲਿਆਂ ਨੇ ਫਤਵਾ ਦਿੱਤਾ ਵਾ ਤੇ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਹਰ ਪਿੰਡ ਦੇ ਉਸ ਵਸਨੀਕ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਲੱਗਦਾ ਨਹੀਂ ਕਿ ਸਰਪੰਚ ਸਾਹਿਬ ਹਰੇਕ ਪਿੰਡ ਨੂੰ ਸੇਧ ਲੈਣੀ ਚਾਹੀਦੀ ਹੈ, ਇਸ ਤਰ੍ਹਾਂ ਦੇ ਫੈਸਲੇ ਪੰਚਾਇਤਾਂ ਨੂੰ ਅੱਗੇ ਹੋ ਕੇ ਕਰਨੇ ਚਾਹੀਦੇ?
ਬਿਲਕੁਲ ਜੀ ਬਿਲਕੁਲ, ਮੈਂ ਇਹ ਗੱਲ ਸਾਡੀ ਪੰਚਾਇਤ ਵੱਲੋਂ ਇਹ ਬੇਨਤੀ ਵੀ ਕਰੂੰਗਾ ਆਸੇ-ਪਾਸੇ ਦੇ ਸਾਰੇ ਪਿੰਡਾਂ ਨੂੰ, ਇਹ ਜਿਗਰਿਆਂ ਵਾਲੇ ਫੈਸਲੇ ਆ, ਕਿਉਂਕਿ ਆਪਣੀ ਲੜਾਈ ਤਾਂ ਪਿੰਡ ਦੀ ਤਰੱਕੀ ਲਈ ਹੁੰਦੀ ਆ। ਦੇਖਣਾ ਤਾਂ ਇਹ ਆ ਵੀ ਪਿੰਡ ਦੀ ਤਰੱਕੀ ਕੌਣ ਕਿੰਨੀ ਕਰਾਉਂਦਾ। ਇੱਕ ਵਿਚਾਰ ਆਪਣੇ ਦਿਮਾਗ ਨਾਲ ਆਪਾਂ ਨੂੰ ਕਰਨੀ ਚਾਹੀਦੀ ਆ ਕਿ ਪਿੱਛੇ ਇਸ ਅਹੁਦੇ ਤੋਂ ਆਪਾਂ ਪਿੰਡ ਲਈ ਕੀ ਖੱਟਿਆ ਤੇ ਅੱਗੇ ਆਪਾਂ ਕੀ ਖੱਟਣਾ ਵਾ। ਪਿੰਡ ਦੀ ਤਰੱਕੀ ਲਈ ਇਸ ਲੜਾਈ ਦੇ ਵਿੱਚ ਆਪਾਂ ਆਪਣੀਆਂ ਨਿੱਜੀ ਦੁਸ਼ਮਣੀਆਂ ਪਾ ਕੇ ਬਹਿ ਜਾਂਦੇ ਆ। ਸੋ ਇਸ ਸੋਚ ਨੂੰ ਛੱਡੀਏ ਆਪਾਂ, ਦੁਸ਼ਮਣੀਆਂ ਪਾਉਣ ਤੋਂ ਆਪਣੀ ਪਿੰਡ ਦੀ ਤਰੱਕੀ ਦੀ ਲੜਾਈ ਲੜੀਏ। ਕਿਹੜਾ ਸਰਪੰਚ ਆਪਣੇ ਪਿੰਡ ਨੂੰ ਕਿੰਨਾ ਗਾਂਹ ਕਿਹੜੀ ਪੰਚਾਇਤ ਲੈ ਕੇ ਜਾਂਦੀ ਆ, ਲੜਾਈ ਤਾਂ ਆਪਾਂ ਨੂੰ ਇਹ ਲੜਨੀ ਚਾਹੀਦੀ ਆ। ਤੇ ਲੜਾਈ ਆਪਾਂ ਲੜਦੇ ਆ ਆਪਣੀਆਂ ਚੌਧਰਾਂ ਦੀ। ਇਹਨਾਂ ਚੌਧਰਾਂ ਤੋਂ ਹਟ ਕੇ ਸਰਬ ਸਾਂਝੀਵਾਲਤਾ ਦੇ ਨਾਲ ਇੱਕ ਸੰਦੇਸ਼ ਸਾਰੇ ਪਿੰਡਾਂ ਦੇ ਵਿੱਚ ਪਹੁੰਚਣਾ ਚਾਹੀਦਾ ਕਿ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਹਰ ਇੱਕ ਨੂੰ ਸਰਬਸੰਮਤੀਆਂ ਕਰਨੀਆਂ ਚਾਹੀਦੀਆਂ।
ਐਮਐਲਏ ਸਾਹਿਬ, ਅੱਜ ਜ਼ਿਲ੍ਹੇ ਦੇ ਵਿੱਚ ਪਹਿਲ ਕਦਮੀ ਹੋਈ ਹੈ ਕਿ ਹਲਕਾ ਧਰਮਕੋਟ ਵਿੱਚ ਬੁੱਘੀਪੁਰਾ ਪਿੰਡ ਵਿੱਚ ਸਰਬਸੰਮਤੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਰੇ ਨਗਰ ਬੁੱਘੀਪੁਰੇ ਦਾ, ਜਿਨ੍ਹਾਂ ਨੇ ਇੱਕ ਚੰਗੀ ਸੋਚ ਦਾ ਸਬੂਤ ਦਿੰਦਿਆਂ ਹੋਇਆਂ ਤੇ ਜਿਹੜਾ ਪਿੰਡ ਦਾ ਏਕਾ ਕਰਕੇ ਜਿਹੜੇ ਸਾਡੇ ਉਮੀਦਵਾਰ ਸੀਗੇ ਬੀਬੀ ਨਿਰਮਲਪਾਲ ਕੌਰ ਜੀ, ਉਹਨਾਂ ਨੂੰ ਨਗਰ ਨੇ ਸਰਬਸੰਮਤੀ ਦੇ ਨਾਲ ਇੱਥੋਂ ਬਲਾਕ ਸੰਮਤੀ ਮੈਂਬਰ ਚੁਣਿਆ। ਸੋ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਾਂ। ਤੇ ਇਸ ਪਿੰਡ ਨੇ ਇੱਕ ਹੋਰ ਸਿਆਣਪ ਦਾ ਸਬੂਤ ਦਿੰਦਿਆਂ ਹੋਇਆ ਅੱਜ ਐਲਾਨ ਕੀਤਾ ਕਿ ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਇਲੈਕਸ਼ਨ ਨੇ, ਉਹਦੇ ਵਿੱਚ ਵੀ ਇੱਕ ਬੂਥ ਲੱਗੂਗਾ। ਸੋ ਅਸੀਂ ਤਾਂ ਪਹਿਲਾਂ ਚਾਹੁੰਦੇ ਹਾਂ ਕਿ ਪਿੰਡ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ ਉਹ ਕਾਇਮ ਹੋਵੇ, ਕਿਉਂਕਿ ਜਿਹੜੀਆਂ ਪਾਰਟੀਆਂ ਨੇ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜਿਹੜਾ ਆਪਸ ਦੇ ਵਿੱਚ ਜਿਹੜਾ ਭਾਈਚਾਰਾ ਉਹ ਜੇ ਇੱਕ ਵਾਰੀ ਟੁੱਟ ਜਾਈਏ ਦੁਬਾਰਾ ਨਹੀਂ ਜੁੜ ਸਕਦਾ। ਸੋ ਮੈਂ ਸਮਝਦਾ ਕਿ ਸਾਰੇ ਹੀ ਜਿੰਨੇ ਮੌਜੂਦਾ ਸਰਪੰਚ ਨੇ, ਮਨਜੀਤ ਸਿੰਘ ਸਾਬਕਾ ਸਰਪੰਚ, ਕੈਪਟਨ ਸਾਹਿਬ, ਜਿੰਨੇ ਵੀ ਇਸ ਤੋਂ ਦੀ ਸੰਗਤ ਹੈ, ਮੈਂ ਸਾਰਿਆਂ ਦਾ ਰੋਮ ਰੋਮ ਰਿਣੀ ਆ ਜਿਨ੍ਹਾਂ ਨੇ ਕਿ ਸਾਡੀ ਪਾਰਟੀ ਦੇ ਜਿਹੜੇ ਉਮੀਦਵਾਰ ਬੀਬੀ ਨਿਰਮਲਪਾਲ ਕੌਰ ਜੀ, ਉਹਨਾਂ ਨੂੰ ਸੇਵਾ ਕਰਨ ਦਾ ਜਿਹੜਾ ਹੈਗਾ ਮੌਕਾ ਦਿੱਤਾ।
ਲੱਗਦਾ ਨਹੀਂ ਕਿ ਸਰ ਹਰ ਇੱਕ ਪਿੰਡ ਨੂੰ ਇਸ ਤਰ੍ਹਾਂ ਦੀ ਪਿਰਤ ਪਾਉਣੀ ਚਾਹੀਦੀ ਹੈ ਕਿ ਵੈਰ ਵਿਰੋਧ ਤੋਂ ਬਿਨਾਂ ਜਿਹੜੀ ਵਧੀਆ ਤਰੀਕੇ ਨਾਲ ਚੋਣ ਕੀਤੀ ਜਾਏ?
ਬਿਲਕੁਲ ਜੀ, ਦੇਖੋ ਬੁੱਘੀਪੁਰ ਵਾਲੇ ਨਗਰ ਨਿਵਾਸੀਆਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ। ਇਹਨਾਂ ਨੇ ਇੱਕ ਜ਼ਿਲ੍ਹੇ ਦੇ ਵਿੱਚ ਨਵੀਂ ਪਿਰਤ ਪਾਤੀ ਆ ਤੇ ਮੈਂ ਬਾਕੀ ਵੀ ਹਲਕਾ ਨਿਵਾਸੀਆਂ ਨੂੰ, ਜ਼ਿਲ੍ਹਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਸ ਦੇ ਵਿੱਚ ਲੜਾਈ ਝਗੜੇ ਨਾਲੋਂ, ਐਵੇਂ ਇੱਕ ਦੂਜੇ ਨਾਲ ਖਿੱਚ ਖਚਾ ਕਰਨ ਤੋਂ, ਜੋ ਵੀ ਤੁਸੀਂ ਪਿੰਡ ਬਹਿ ਕੇ ਫੈਸਲਾ ਕਰਦੇ ਹੋ, ਸਾਨੂੰ ਉਹ ਸਾਡੇ ਸਿਰ ਮੱਥੇ ਆ। ਤੁਸੀਂ ਜੋ ਵੀ ਫੈਸਲਾ ਕਰ ਸਕਦੇ ਹੋ ਬਿਨਾਂ ਲੜਾਈ ਝਗੜੇ ਤੋਂ, ਤੁਸੀਂ ਪਿੰਡਾਂ ਦੇ ਜਿਹੜਾ ਵਿਕਾਸ ਆ, ਜੋ ਵੀ ਤੁਸੀਂ ਚਾਹੁੰਦੇ ਹੋ, ਕਰਾਉਣਾ ਚਾਹੁੰਦੇ ਹੋ, ਜਿਹਨੂੰ ਮਰਜ਼ੀ ਅੱਗੇ ਲਾ ਦਿਓ, ਕਿਉਂਕਿ ਸਾਡਾ ਕੰਮ ਹੈਗਾ ਇਹ ਸਰਕਾਰ ਦੇ ਵਿੱਚ ਆ ਤੇ ਪਿੰਡ ਦੇ ਵਿੱਚ ਡਿਵੈਲਪਮੈਂਟ ਹੋਵੇ, ਵਿਕਾਸ ਹੋਵੇ। ਸੋ ਜਿਹਨੂੰ ਤੁਸੀਂ ਅੱਗੇ ਲਾਓਗੇ ਸਾਡੇ ਵੱਲੋਂ ਸਿਰ ਮੱਥੇ, ਤੁਸੀਂ ਜਿਹਨੂੰ ਵੀ ਇਹ ਜਿਹੜੀ ਜ਼ਿੰਮੇਵਾਰੀ ਦਿਓਗੇ ਸਾਡੇ ਵੱਲੋਂ ਉਹੀ ਬਲਾਕ ਸੰਮਤੀ ਮੈਂਬਰ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮਨਜ਼ੂਰ ਹੋਊਗਾ।
ਮਾਤਾ ਜੀ, ਪਿੰਡ ਵਾਸੀਆਂ ਨੇ ਤੁਹਾਨੂੰ ਸਰਬਸੰਮਤੀ ਨਾਲ ਬਲਾਕ ਸੰਮਤੀ ਮੈਂਬਰ ਚੁਣਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਧੰਨਵਾਦ ਕਰਦੀ ਹਾਂ ਮੈਂ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ। ਸਾਨੂੰ ਇਕਜੁੱਟ ਹੋ ਕੇ ਰਹਿਣਾ ਪੈਣਾ।
ਮਾਤਾ ਜੀ, ਸਾਰੇ ਪਿੰਡ ਨੇ ਫੈਸਲਾ ਤੁਹਾਡੇ ਤੇ ਕੀਤਾ ਕਿ ਸਰਬਸੰਮਤੀ ਕੀਤੀ ਜਾਣੀ ਚਾਹੀਦੀ ਚੋਣ ਲਈ, ਲੱਗਦਾ ਨਹੀਂ ਕਿ ਇਹ ਫੈਸਲੇ ਵਧੀਆ ਪਿੰਡਾਂ ਲਈ ਹੁਣ ਉਹ ਨਿਭਣਗੇ, ਲੜਾਈ ਝਗੜੇ ਮੁੱਕਣਗੇ ਜੇ ਇਸ ਤਰ੍ਹਾਂ ਫੈਸਲੇ ਹੋਣਗੇ?
ਹਾਂਜੀ, ਇਹ ਬਹੁਤ ਚੰਗਾ ਲੱਗਿਆ।
ਸਰਪੰਚ ਸਾਹਿਬ, ਅੱਜ ਪੰਚਾਇਤ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ, ਬਲਾਕ ਸੰਮਤੀ ਉਮੀਦਵਾਰ ਦੀ ਵੀ ਸਰਬਸੰਮਤੀ ਨਾਲ ਚੋਣ ਹੋਈ ਹੈ ਤੇ ਨਾਲ ਦੀ ਨਾਲ ਇੱਕ ਬੂਥ ਲਾਉਣ ਦੀ ਵੀ ਗੱਲ ਕਹੀ ਗਈ ਹੈ ਪੰਚਾਇਤ ਵੱਲੋਂ ਸਾਰੀਆਂ ਪਾਰਟੀਆਂ ਨੂੰ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਕਵਰੇਜ ਕਰਨ ਲਈ ਜੋ ਪਿੰਡ ਬੁੱਘੀਪੁਰਾ ਦੀ ਧਰਤੀ ਤੇ ਤੁਸੀਂ ਆਏ ਹੋ। ਅੱਜ ਬੁੱਘੀਪੁਰਾ ਦੀ ਧਰਤੀ ਤੇ ਅੱਜ ਉਹ ਪਹਿਲ ਕਦਮੀ ਹੋਈ ਆ, ਸਾਰੇ ਜ਼ਿਲ੍ਹੇ ਮੋਗੇ ਦੇ ਵਿੱਚੋਂ ਸਰਬਸੰਮਤੀ ਨਾਲ ਸਾਡੇ ਚਾਚੀ ਜੀ ਨਿਰਮਲਪਾਲ ਕੌਰ ਜੀ ਨੂੰ ਬਲਾਕ ਸੰਮਤੀ ਮੈਂਬਰ ਚੁਣਿਆ ਗਿਆ ਵਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਬਹੁਤ ਵੱਡਾ, ਬਹੁਤ ਜਿਗਰੇ ਵਾਲਾ ਫੈਸਲਾ ਸਾਡੇ ਪਿੰਡ ਵਾਸੀਆਂ ਨੇ ਲਿਆ ਵਾ।
ਇਹ ਫੈਸਲੇ ਬੜੇ ਸਬੱਬੀ ਕਿਸੇ ਕਿਸੇ ਸਮਿਆਂ 'ਚ, ਕਿਸੇ ਦਹਾਕਿਆਂ ਬਾਅਦ ਹੀ ਹੁੰਦੇ ਆ। ਇੱਕ ਨਵੀਂ ਮਿਸਾਲ ਪੈਦਾ ਕਰਨ ਲਈ ਬੁੱਘੀਪੁਰੇ ਨੇ ਹਰ ਕੰਮਾਂ ਦੇ ਵਾਂਗ ਜਿਵੇਂ ਨਸ਼ੇ 'ਚ ਪਹਿਲ ਕੀਤੀ, ਕਈ ਉਦਾਹਰਨਾਂ ਬੁੱਘੀਪੁਰੇ ਦੀ ਪੰਚਾਇਤ ਵੱਲੋਂ ਸੈੱਟ ਕੀਤੀਆਂ ਗਈਆਂ। ਉਸੇ ਨੂੰ ਮੱਦੇਨਜ਼ਰ ਰੱਖਦੇ ਇੱਕ ਪਹਿਲ ਕਦਮੀ ਬੜੀ ਕੀਤੀ ਹੈ ਬੁੱਘੀਪੁਰੇ ਵਿੱਚ ਬਲਾਕ ਸੰਮਤੀ ਦੀ ਚੋਣ ਦੇ ਵਿੱਚ ਸਰਬਸੰਮਤੀ ਕਰਾਉਣ ਦੀ। ਤੇ ਨਾਲ ਦੀ ਨਾਲ ਅਸੀਂ ਇਹ ਫੈਸਲਾ ਕੀਤਾ ਸਾਰੇ ਸਰਬ ਸਾਂਝਾ ਵੀ ਪਿੰਡ ਦੇ ਵਿੱਚ ਸਿਰਫ ਇੱਕ ਹੀ ਬੂਥ ਲੱਗੂਗਾ। ਸਾਰੇ ਪਾਰਟੀ ਦੇ ਜੋ ਨੁਮਾਇੰਦੇ ਆ ਉਹ ਆਪੋ ਆਪਣਾ ਪਾਰਟੀ ਦੇ ਲਈ ਵਰਕਰ ਆ ਜਿਹੜੇ ਵਰਕ ਕਰ ਸਕਦੇ ਆ, ਪਰ ਜਿਹੜਾ ਬੂਥ ਇੱਕ ਲੱਗੂਗਾ। ਇਹਦੇ ਨਾਲ ਇੱਕ ਤਾਂ ਭਾਈਚਾਰਕ ਸਾਂਝ ਨੂੰ ਕਾਇਮ ਕੀਤਾ ਜਾਊਗਾ, ਆਪਸੀ ਰਲ ਮਿਲ ਕੇ ਰਹਿਣ ਦਾ ਸੰਦੇਸ਼ ਮਿਲਦਾ ਵਾ। ਤੇ ਅਸੀਂ ਪਿੰਡ ਵਾਲਿਆਂ ਨੇ ਤਕਰੀਬਨ ਸਾਰਿਆਂ ਨੇ ਇਕੱਠੇ ਰਹਿਣਾ ਹੁੰਦਾ, ਇਹਨਾਂ ਦੁਸ਼ਮਣੀਆਂ ਪਾਉਣ ਦਾ ਕੋਈ ਫਾਇਦਾ ਨਹੀਂ। ਇਸ ਚੀਜ਼ ਨੂੰ ਉੱਤੇ ਚੁੱਕਦੇ ਹੋਏ ਸਾਡੇ ਸਿਰ ਨੂੰ ਸਾਡੇ ਪਿੰਡ ਵਾਲਿਆਂ ਨੇ ਫਤਵਾ ਦਿੱਤਾ ਵਾ ਤੇ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਹਰ ਪਿੰਡ ਦੇ ਉਸ ਵਸਨੀਕ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਲੱਗਦਾ ਨਹੀਂ ਕਿ ਸਰਪੰਚ ਸਾਹਿਬ ਹਰੇਕ ਪਿੰਡ ਨੂੰ ਸੇਧ ਲੈਣੀ ਚਾਹੀਦੀ ਹੈ, ਇਸ ਤਰ੍ਹਾਂ ਦੇ ਫੈਸਲੇ ਪੰਚਾਇਤਾਂ ਨੂੰ ਅੱਗੇ ਹੋ ਕੇ ਕਰਨੇ ਚਾਹੀਦੇ?
ਬਿਲਕੁਲ ਜੀ ਬਿਲਕੁਲ, ਮੈਂ ਇਹ ਗੱਲ ਸਾਡੀ ਪੰਚਾਇਤ ਵੱਲੋਂ ਇਹ ਬੇਨਤੀ ਵੀ ਕਰੂੰਗਾ ਆਸੇ-ਪਾਸੇ ਦੇ ਸਾਰੇ ਪਿੰਡਾਂ ਨੂੰ, ਇਹ ਜਿਗਰਿਆਂ ਵਾਲੇ ਫੈਸਲੇ ਆ, ਕਿਉਂਕਿ ਆਪਣੀ ਲੜਾਈ ਤਾਂ ਪਿੰਡ ਦੀ ਤਰੱਕੀ ਲਈ ਹੁੰਦੀ ਆ। ਦੇਖਣਾ ਤਾਂ ਇਹ ਆ ਵੀ ਪਿੰਡ ਦੀ ਤਰੱਕੀ ਕੌਣ ਕਿੰਨੀ ਕਰਾਉਂਦਾ। ਇੱਕ ਵਿਚਾਰ ਆਪਣੇ ਦਿਮਾਗ ਨਾਲ ਆਪਾਂ ਨੂੰ ਕਰਨੀ ਚਾਹੀਦੀ ਆ ਕਿ ਪਿੱਛੇ ਇਸ ਅਹੁਦੇ ਤੋਂ ਆਪਾਂ ਪਿੰਡ ਲਈ ਕੀ ਖੱਟਿਆ ਤੇ ਅੱਗੇ ਆਪਾਂ ਕੀ ਖੱਟਣਾ ਵਾ। ਪਿੰਡ ਦੀ ਤਰੱਕੀ ਲਈ ਇਸ ਲੜਾਈ ਦੇ ਵਿੱਚ ਆਪਾਂ ਆਪਣੀਆਂ ਨਿੱਜੀ ਦੁਸ਼ਮਣੀਆਂ ਪਾ ਕੇ ਬਹਿ ਜਾਂਦੇ ਆ। ਸੋ ਇਸ ਸੋਚ ਨੂੰ ਛੱਡੀਏ ਆਪਾਂ, ਦੁਸ਼ਮਣੀਆਂ ਪਾਉਣ ਤੋਂ ਆਪਣੀ ਪਿੰਡ ਦੀ ਤਰੱਕੀ ਦੀ ਲੜਾਈ ਲੜੀਏ। ਕਿਹੜਾ ਸਰਪੰਚ ਆਪਣੇ ਪਿੰਡ ਨੂੰ ਕਿੰਨਾ ਗਾਂਹ ਕਿਹੜੀ ਪੰਚਾਇਤ ਲੈ ਕੇ ਜਾਂਦੀ ਆ, ਲੜਾਈ ਤਾਂ ਆਪਾਂ ਨੂੰ ਇਹ ਲੜਨੀ ਚਾਹੀਦੀ ਆ। ਤੇ ਲੜਾਈ ਆਪਾਂ ਲੜਦੇ ਆ ਆਪਣੀਆਂ ਚੌਧਰਾਂ ਦੀ। ਇਹਨਾਂ ਚੌਧਰਾਂ ਤੋਂ ਹਟ ਕੇ ਸਰਬ ਸਾਂਝੀਵਾਲਤਾ ਦੇ ਨਾਲ ਇੱਕ ਸੰਦੇਸ਼ ਸਾਰੇ ਪਿੰਡਾਂ ਦੇ ਵਿੱਚ ਪਹੁੰਚਣਾ ਚਾਹੀਦਾ ਕਿ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਹਰ ਇੱਕ ਨੂੰ ਸਰਬਸੰਮਤੀਆਂ ਕਰਨੀਆਂ ਚਾਹੀਦੀਆਂ।
ਐਮਐਲਏ ਸਾਹਿਬ, ਅੱਜ ਜ਼ਿਲ੍ਹੇ ਦੇ ਵਿੱਚ ਪਹਿਲ ਕਦਮੀ ਹੋਈ ਹੈ ਕਿ ਹਲਕਾ ਧਰਮਕੋਟ ਵਿੱਚ ਬੁੱਘੀਪੁਰਾ ਪਿੰਡ ਵਿੱਚ ਸਰਬਸੰਮਤੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਰੇ ਨਗਰ ਬੁੱਘੀਪੁਰੇ ਦਾ, ਜਿਨ੍ਹਾਂ ਨੇ ਇੱਕ ਚੰਗੀ ਸੋਚ ਦਾ ਸਬੂਤ ਦਿੰਦਿਆਂ ਹੋਇਆਂ ਤੇ ਜਿਹੜਾ ਪਿੰਡ ਦਾ ਏਕਾ ਕਰਕੇ ਜਿਹੜੇ ਸਾਡੇ ਉਮੀਦਵਾਰ ਸੀਗੇ ਬੀਬੀ ਨਿਰਮਲਪਾਲ ਕੌਰ ਜੀ, ਉਹਨਾਂ ਨੂੰ ਨਗਰ ਨੇ ਸਰਬਸੰਮਤੀ ਦੇ ਨਾਲ ਇੱਥੋਂ ਬਲਾਕ ਸੰਮਤੀ ਮੈਂਬਰ ਚੁਣਿਆ। ਸੋ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਾਂ। ਤੇ ਇਸ ਪਿੰਡ ਨੇ ਇੱਕ ਹੋਰ ਸਿਆਣਪ ਦਾ ਸਬੂਤ ਦਿੰਦਿਆਂ ਹੋਇਆ ਅੱਜ ਐਲਾਨ ਕੀਤਾ ਕਿ ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਇਲੈਕਸ਼ਨ ਨੇ ਉਹਦੇ ਵਿੱਚ ਵੀ ਇੱਕ ਬੂਥ ਲੱਗੂਗਾ। ਸੋ ਅਸੀਂ ਤਾਂ ਪਹਿਲਾਂ ਚਾਹੁੰਦੇ ਹਾਂ ਕਿ ਪਿੰਡ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ ਉਹ ਕਾਇਮ ਹੋਵੇ, ਕਿਉਂਕਿ ਜਿਹੜੀਆਂ ਪਾਰਟੀਆਂ ਨੇ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜਿਹੜਾ ਆਪਸ ਦੇ ਵਿੱਚ ਜਿਹੜਾ ਭਾਈਚਾਰਾ ਉਹ ਜੇ ਇੱਕ ਵਾਰੀ ਟੁੱਟ ਜਾਈਏ ਦੁਬਾਰਾ ਨਹੀਂ ਜੁੜ ਸਕਦਾ। ਸੋ ਮੈਂ ਸਮਝਦਾ ਕਿ ਸਾਰੇ ਹੀ ਜਿੰਨੇ ਮੌਜੂਦਾ ਸਰਪੰਚ ਨੇ, ਮਨਜੀਤ ਸਿੰਘ ਸਾਬਕਾ ਸਰਪੰਚ, ਕੈਪਟਨ ਸਾਹਿਬ, ਜਿੰਨੇ ਵੀ ਇਸ ਤੋਂ ਦੀ ਸੰਗਤ ਹੈ, ਮੈਂ ਸਾਰਿਆਂ ਦਾ ਰੋਮ ਰੋਮ ਰਿਣੀ ਆ ਜਿਨ੍ਹਾਂ ਨੇ ਕਿ ਸਾਡੀ ਪਾਰਟੀ ਦੇ ਜਿਹੜੇ ਉਮੀਦਵਾਰ ਬੀਬੀ ਨਿਰਮਲਪਾਲ ਕੌਰ ਜੀ, ਉਹਨਾਂ ਨੂੰ ਸੇਵਾ ਕਰਨ ਦਾ ਜਿਹੜਾ ਹੈਗਾ ਮੌਕਾ ਦਿੱਤਾ।
ਲੱਗਦਾ ਨਹੀਂ ਕਿ ਸਰ ਹਰ ਇੱਕ ਪਿੰਡ ਨੂੰ ਇਸ ਤਰ੍ਹਾਂ ਦੀ ਪਿਰਤ ਪਾਉਣੀ ਚਾਹੀਦੀ ਹੈ ਕਿ ਵੈਰ ਵਿਰੋਧ ਤੋਂ ਬਿਨਾਂ ਜਿਹੜੀ ਵਧੀਆ ਤਰੀਕੇ ਨਾਲ ਚੋਣ ਕੀਤੀ ਜਾਏ?
ਬਿਲਕੁਲ ਜੀ, ਦੇਖੋ ਬੁੱਘੀਪੁਰ ਵਾਲੇ ਨਗਰ ਨਿਵਾਸੀਆਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ। ਇਹਨਾਂ ਨੇ ਇੱਕ ਜ਼ਿਲ੍ਹੇ ਦੇ ਵਿੱਚ ਨਵੀਂ ਪਿਰਤ ਪਾਤੀ ਆ ਤੇ ਮੈਂ ਬਾਕੀ ਵੀ ਹਲਕਾ ਨਿਵਾਸੀਆਂ ਨੂੰ, ਜ਼ਿਲ੍ਹਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਸ ਦੇ ਵਿੱਚ ਲੜਾਈ ਝਗੜੇ ਨਾਲੋਂ, ਐਵੇਂ ਇੱਕ ਦੂਜੇ ਨਾਲ ਖਿੱਚ ਖਚਾ ਕਰਨ ਤੋਂ, ਜੋ ਵੀ ਤੁਸੀਂ ਪਿੰਡ ਬਹਿ ਕੇ ਫੈਸਲਾ ਕਰਦੇ ਹੋ, ਸਾਨੂੰ ਉਹ ਸਾਡੇ ਸਿਰ ਮੱਥੇ ਆ। ਤੁਸੀਂ ਜੋ ਵੀ ਫੈਸਲਾ ਕਰ ਸਕਦੇ ਹੋ ਬਿਨਾਂ ਲੜਾਈ ਝਗੜੇ ਤੋਂ, ਤੁਸੀਂ ਪਿੰਡਾਂ ਦੇ ਜਿਹੜਾ ਵਿਕਾਸ ਆ, ਜੋ ਵੀ ਤੁਸੀਂ ਚਾਹੁੰਦੇ ਹੋ, ਕਰਾਉਣਾ ਚਾਹੁੰਦੇ ਹੋ, ਜਿਹਨੂੰ ਮਰਜ਼ੀ ਅੱਗੇ ਲਾ ਦਿਓ, ਕਿਉਂਕਿ ਸਾਡਾ ਕੰਮ ਹੈਗਾ ਇਹ ਸਰਕਾਰ ਦੇ ਵਿੱਚ ਆ ਤੇ ਪਿੰਡ ਦੇ ਵਿੱਚ ਡਿਵੈਲਪਮੈਂਟ ਹੋਵੇ, ਵਿਕਾਸ ਹੋਵੇ। ਸੋ ਜਿਹਨੂੰ ਤੁਸੀਂ ਅੱਗੇ ਲਾਓਗੇ, ਸਾਡੇ ਵੱਲੋਂ ਸਿਰ ਮੱਥੇ। ਤੁਸੀਂ ਜਿਹਨੂੰ ਵੀ ਇਹ ਜਿਹੜੀ ਜ਼ਿੰਮੇਵਾਰੀ ਦਿਓਗੇ, ਸਾਡੇ ਵੱਲੋਂ ਉਹੀ ਬਲਾਕ ਸੰਮਤੀ ਮੈਂਬਰ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮਨਜ਼ੂਰ ਹੋਊਗਾ।
ਮਾਤਾ ਜੀ, ਪਿੰਡ ਵਾਸੀਆਂ ਨੇ ਤੁਹਾਨੂੰ ਸਰਬਸੰਮਤੀ ਨਾਲ ਬਲਾਕ ਸੰਮਤੀ ਮੈਂਬਰ ਚੁਣਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਧੰਨਵਾਦ ਕਰਦੀ ਹਾਂ ਮੈਂ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ। ਸਾਨੂੰ ਇਕਜੁੱਟ ਹੋ ਕੇ ਰਹਿਣਾ ਪੈਣਾ।
ਮਾਤਾ ਜੀ, ਸਾਰੇ ਪਿੰਡ ਨੇ ਫੈਸਲਾ ਤੁਹਾਡੇ ਤੇ ਕੀਤਾ ਕਿ ਸਰਬਸੰਮਤੀ ਕੀਤੀ ਜਾਣੀ ਚਾਹੀਦੀ ਚੋਣ ਨਹੀਂ, ਲੱਗਦਾ ਨਹੀਂ ਕਿ ਇਹ ਫੈਸਲੇ ਵਧੀਆ ਪਿੰਡਾਂ ਲਈ ਹੁਣ ਹੋ ਨਿਭਣਗੇ, ਲੜਾਈ ਝਗੜੇ ਮੁੱਕਣਗੇ ਜੇ ਇਸ ਤਰ੍ਹਾਂ ਫੈਸਲੇ ਹੋਣਗੇ?
ਹਾਂਜੀ, ਇਹ ਬਹੁਤ ਚੰਗਾ ਲੱਗਿਆ।
ਸਰਪੰਚ ਸਾਹਿਬ, ਅੱਜ ਪੰਚਾਇਤ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ, ਬਲਾਕ ਸੰਮਤੀ ਉਮੀਦਵਾਰ ਦੀ ਵੀ ਸਰਬਸੰਮਤੀ ਨਾਲ ਚੋਣ ਹੋਈ ਹੈ ਤੇ ਨਾਲ ਦੀ ਨਾਲ ਇੱਕ ਬੂਥ ਲਾਉਣ ਦੀ ਵੀ ਗੱਲ ਕਹੀ ਗਈ ਹੈ ਪੰਚਾਇਤ ਵੱਲੋਂ ਸਾਰੀਆਂ ਪਾਰਟੀਆਂ ਨੂੰ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਕਵਰੇਜ ਕਰਨ ਲਈ ਜੋ ਪਿੰਡ ਬੁੱਘੀਪੁਰਾ ਦੀ ਧਰਤੀ ਤੇ ਤੁਸੀਂ ਆਏ ਹੋ। ਅੱਜ ਬੁੱਘੀਪੁਰਾ ਦੀ ਧਰਤੀ ਤੇ ਅੱਜ ਉਹ ਪਹਿਲ ਕਦਮੀ ਹੋਈ ਆ, ਸਾਰੇ ਜ਼ਿਲ੍ਹੇ ਮੋਗੇ ਦੇ ਵਿੱਚੋਂ ਸਰਬਸੰਮਤੀ ਨਾਲ ਸਾਡੇ ਚਾਚੀ ਜੀ ਨਿਰਮਲਪਾਲ ਕੌਰ ਜੀ ਨੂੰ ਬਲਾਕ ਸੰਮਤੀ ਮੈਂਬਰ ਚੁਣਿਆ ਗਿਆ ਵਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਬਹੁਤ ਵੱਡਾ, ਬਹੁਤ ਜਿਗਰੇ ਵਾਲਾ ਫੈਸਲਾ ਸਾਡੇ ਪਿੰਡ ਵਾਸੀਆਂ ਨੇ ਲਿਆ ਵਾ। ਇਹ ਫੈਸਲੇ ਬੜੇ ਸਬੱਬੀ ਕਿਸੇ ਕਿਸੇ ਸਮਿਆਂ 'ਚ, ਕਿਸੇ ਦਹਾਕਿਆਂ ਬਾਅਦ ਹੀ ਹੁੰਦੇ ਆ। ਇੱਕ ਨਵੀਂ ਮਿਸਾਲ ਪੈਦਾ ਕਰਨ ਲਈ ਬੁੱਘੀਪੁਰੇ ਨੇ ਹਰ ਕੰਮਾਂ ਦੇ ਵਾਂਗ ਜਿਵੇਂ ਨਸ਼ੇ 'ਚ ਪਹਿਲ ਕੀਤੀ, ਕਈ ਉਦਾਹਰਨਾਂ ਬੁੱਘੀਪੁਰੇ ਦੀ ਪੰਚਾਇਤ ਵੱਲੋਂ ਸੈੱਟ ਕੀਤੀਆਂ ਗਈਆਂ। ਉਸੇ ਨੂੰ ਮੱਦੇਨਜ਼ਰ ਰੱਖਦੇ ਇੱਕ ਪਹਿਲ ਕਦਮੀ ਬੜੀ ਕੀਤੀ ਹੈ ਬੁੱਘੀਪੁਰੇ ਵਿੱਚ ਬਲਾਕ ਸੰਮਤੀ ਦੀ ਚੋਣ ਦੇ ਵਿੱਚ ਸਰਬਸੰਮਤੀ ਕਰਾਉਣ ਦੀ। ਤੇ ਨਾਲ ਦੀ ਨਾਲ ਅਸੀਂ ਇਹ ਫੈਸਲਾ ਕੀਤਾ ਸਾਰੇ ਸਰਬ ਸਾਂਝਾ ਵੀ ਪਿੰਡ ਦੇ ਵਿੱਚ ਸਿਰਫ ਇੱਕ ਹੀ ਬੂਥ ਲੱਗੂਗਾ। ਸਾਰੇ ਪਾਰਟੀ ਦੇ ਜੋ ਨੁਮਾਇੰਦੇ ਆ ਉਹ ਆਪੋ ਆਪਣਾ ਪਾਰਟੀ ਦੇ ਲਈ ਵਰਕਰ ਆ ਜਿਹੜੇ ਵਰਕ ਕਰ ਸਕਦੇ ਆ, ਪਰ ਜਿਹੜਾ ਬੂਥ ਇੱਕ ਲੱਗੂਗਾ।
ਇਹਦੇ ਨਾਲ ਇੱਕ ਤਾਂ ਭਾਈਚਾਰਕ ਸਾਂਝ ਨੂੰ ਕਾਇਮ ਕੀਤਾ ਜਾਊਗਾ, ਆਪਸੀ ਰਲ ਮਿਲ ਕੇ ਰਹਿਣ ਦਾ ਸੰਦੇਸ਼ ਮਿਲਦਾ ਵਾ ਤੇ ਅਸੀਂ ਪਿੰਡ ਵਾਲਿਆਂ ਨੇ ਤਕਰੀਬਨ ਸਾਰਿਆਂ ਨੇ ਇਕੱਠੇ ਰਹਿਣਾ ਹੁੰਦਾ। ਇਹਨਾਂ ਦੁਸ਼ਮਣੀਆਂ ਪਾਉਣ ਦਾ ਕੋਈ ਫਾਇਦਾ ਨਹੀਂ। ਇਸ ਚੀਜ਼ ਨੂੰ ਉੱਤੇ ਚੁੱਕਦੇ ਹੋਏ ਸਾਡੇ ਸਿਰ ਨੂੰ ਸਾਡੇ ਪਿੰਡ ਵਾਲਿਆਂ ਨੇ ਫਤਵਾ ਦਿੱਤਾ ਵਾ ਤੇ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਹਰ ਪਿੰਡ ਦੇ ਉਸ ਵਸਨੀਕ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਲੱਗਦਾ ਨਹੀਂ ਕਿ ਸਰਪੰਚ ਸਾਹਿਬ ਹਰੇਕ ਪਿੰਡ ਨੂੰ ਸੇਧ ਲੈਣੀ ਚਾਹੀਦੀ ਹੈ, ਇਸ ਤਰ੍ਹਾਂ ਦੇ ਫੈਸਲੇ ਪੰਚਾਇਤਾਂ ਨੂੰ ਅੱਗੇ ਹੋ ਕੇ ਕਰਨੇ ਚਾਹੀਦੇ?
ਬਿਲਕੁਲ ਜੀ ਬਿਲਕੁਲ, ਮੈਂ ਇਹ ਗੱਲ ਸਾਡੀ ਪੰਚਾਇਤ ਵੱਲੋਂ ਇਹ ਬੇਨਤੀ ਵੀ ਕਰੂੰਗਾ ਆਸੇ-ਪਾਸੇ ਦੇ ਸਾਰੇ ਪਿੰਡਾਂ ਨੂੰ, ਇਹ ਜਿਗਰਿਆਂ ਵਾਲੇ ਫੈਸਲੇ ਆ, ਕਿਉਂਕਿ ਆਪਣੀ ਲੜਾਈ ਤਾਂ ਪਿੰਡ ਦੀ ਤਰੱਕੀ ਲਈ ਹੁੰਦੀ ਆ। ਦੇਖਣਾ ਤਾਂ ਇਹ ਆ ਵੀ ਪਿੰਡ ਦੀ ਤਰੱਕੀ ਕੌਣ ਕਿੰਨੀ ਕਰਾਉਂਦਾ। ਇੱਕ ਵਿਚਾਰ ਆਪਣੇ ਦਿਮਾਗ ਨਾਲ ਆਪਾਂ ਨੂੰ ਕਰਨੀ ਚਾਹੀਦੀ ਆ ਕਿ ਪਿੱਛੇ ਇਸ ਅਹੁਦੇ ਤੋਂ ਆਪਾਂ ਪਿੰਡ ਲਈ ਕੀ ਖੱਟਿਆ ਤੇ ਅੱਗੇ ਆਪਾਂ ਕੀ ਖੱਟਣਾ ਵਾ। ਪਿੰਡ ਦੀ ਤਰੱਕੀ ਲਈ ਇਸ ਲੜਾਈ ਦੇ ਵਿੱਚ ਆਪਾਂ ਆਪਣੀਆਂ ਨਿੱਜੀ ਦੁਸ਼ਮਣੀਆਂ ਪਾ ਕੇ ਬਹਿ ਜਾਂਦੇ ਆ। ਸੋ ਇਸ ਸੋਚ ਨੂੰ ਛੱਡੀਏ ਆਪਾਂ, ਦੁਸ਼ਮਣੀਆਂ ਪਾਉਣ ਤੋਂ ਆਪਣੀ ਪਿੰਡ ਦੀ ਤਰੱਕੀ ਦੀ ਲੜਾਈ ਲੜੀਏ। ਕਿਹੜਾ ਸਰਪੰਚ ਆਪਣੇ ਪਿੰਡ ਨੂੰ ਕਿੰਨਾ ਗਾਂਹ ਕਿਹੜੀ ਪੰਚਾਇਤ ਲੈ ਕੇ ਜਾਂਦੀ ਆ, ਲੜਾਈ ਤਾਂ ਆਪਾਂ ਨੂੰ ਇਹ ਲੜਨੀ ਚਾਹੀਦੀ ਆ ਤੇ ਲੜਾਈ ਆਪਾਂ ਲੜਦੇ ਆ ਆਪਣੀਆਂ ਚੌਧਰਾਂ ਦੀ। ਇਹਨਾਂ ਚੌਧਰਾਂ ਤੋਂ ਹਟ ਕੇ ਸਰਬ ਸਾਂਝੀਵਾਲਤਾ ਦੇ ਨਾਲ ਇੱਕ ਸੰਦੇਸ਼ ਸਾਰੇ ਪਿੰਡਾਂ ਦੇ ਵਿੱਚ ਇਹ ਪਹੁੰਚਣਾ ਚਾਹੀਦਾ ਕਿ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਹਰ ਇੱਕ ਨੂੰ ਸਰਬਸੰਮਤੀਆਂ ਕਰਨੀਆਂ ਚਾਹੀਦੀਆਂ।
ਐਮਐਲਏ ਸਾਹਿਬ, ਅੱਜ ਜ਼ਿਲ੍ਹੇ ਦੇ ਵਿੱਚ ਪਹਿਲ ਕਦਮੀ ਹੋਈ ਹੈ ਕਿ ਹਲਕਾ ਧਰਮਕੋਟ ਵਿੱਚ ਬੁੱਘੀਪੁਰਾ ਪਿੰਡ ਵਿੱਚ ਸਰਬਸੰਮਤੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਰੇ ਨਗਰ ਬੁੱਘੀਪੁਰੇ ਦਾ, ਜਿਨ੍ਹਾਂ ਨੇ ਇੱਕ ਚੰਗੀ ਸੋਚ ਦਾ ਸਬੂਤ ਦਿੰਦਿਆਂ ਹੋਇਆਂ।